ਜਿੱਥੇ ਮਿੱਠੇ ਦੀ ਗੱਲ ਆਉਂਦੀ, ਸਾਡਾ ਧਿਆਨ ਸਿੱਧਾ ਜ਼ਬਾਨ ਵੱਲ ਪੈਂਦਾ ਕਿ ਮਿੱਠੀਆਂ ਤੇ ਜਲੇਬਾਂ ਹੁੰਦੀਆਂ ਨੇ, ਜਲੇਬੀਆਂ ਮਿੱਠੀਆਂ ਨੇ, ਮਿੱਠੀ ਬਰਫੀ ਹੈ, ਮਿੱਠੇ ਲੱਡੂ ਨੇ, ਮਿੱਠੀ ਬੂੰਦੀ ਹੈ, ਜਿਹੜੇ ਵਿਆਹਾਂ ਦੇ ਵਿੱਚ ਆਪਾਂ ਸ਼ੱਕਰ ਪਾਰੇ ਕੱਢਦੇ ਮਿੱਠੇ। ਇਹ ਸਾਰਾ ਕੁਝ ਮਿੱਠਾ। ਜਿਹੜਾ ਮੁੱਖ ਹੈ ਉਹ ਹੈ ਖੰਡ, ਸ਼ੂਗਰ। ਖੰਡ ਇਹਨਾਂ ਸਾਰਿਆਂ ਨੂੰ ਮਿੱਠਾ ਬਣਾਉਂਦੀ ਹੈ, ਮੂਲ ਜਿਹੜਾ ਹੈ ਉਹ ਖੰਡ ਹੈ। ਪਰ ਅੱਖਾਂ ਮਠਿਆਈ ਖਾ ਨਹੀਂ ਸਕਦੀਆਂ, ਵੇਖ ਸਕਦੀਆਂ ਨੇ। ਅੱਖਾਂ ਨੂੰ ਕੀ ਮਿੱਠਾ ਲੱਗਦਾ ਹੈ? ਕੰਨ ਨਹੀਂ ਮਠਿਆਈ ਖਾ ਸਕਦੇ, ਪਰ ਇਹ ਵੀ ਮਿੱਠਾ, ਇਹਨਾਂ ਇਹਨਾਂ ਦਾ ਮਿੱਠਾ ਹੋਰ ਹੈ। ਇੰਦਰੀਆਂ ਜਿੰਨੀਆਂ ਲੱਗੀਆਂ ਨੇ ਉਹਨਾਂ ਦਾ ਮਿੱਠਾ ਹੋਰ ਹੈ। ਉਹ ਸਾਰਾ ਕੁਝ ਸਾਹਮਣੇ ਰੱਖ ਕੇ ਫੋਟੋ ਆਪਾਂ ਫੇਰ ਸਤਿਗੁਰੂ ਮਹਾਰਾਜ ਦੇ ਸ਼ਬਦ ਨੂੰ ਸਮਝ ਸਕਦੇ ਕਿ ਮਹਾਰਾਜ ਇਹ ਸ਼ਬਦ ਕਿੱਥੇ ਸਾਨੂੰ ਸਮਝਾ ਰਹੇ ਨੇ। ਸੋ ਆਓ ਮਨ ਬਿਰਤੀਆਂ ਇਕਾਗਰ ਕਰਕੇ ਸ਼ਲੋਕ ਬਾਣੀ ਦਾ ਗਿਆਰ੍ਹਵਾਂ ਸ਼ਲੋਕ ਹੈ। ਗੁਰਮੁਖ ਪਿਆਰੋ, ਸਤਿਗੁਰੂ ਮਹਾਰਾਜ ਕਹਿੰਦੇ ਨਹੀਂ, ਆ ਵੀ ਨਹੀਂ ਮਿੱਠਾ, ਕਿਉਂਕਿ ਸਿਆਣੇ ਜਿਹੜੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਹੈ। ਹੁਣ ਤੇ ਬਹੁਤਾਤ ਫਲ ਜਿਹੜੇ ਦੁਕਾਨਾਂ ਤੇ ਆ ਗਏ, ਥੋੜ੍ਹਾ ਕੁ ਸਮਾਂ ਪਿੱਛੇ ਜਾਈਏ ਤੇ ਫਲ ਸਾਹਮਣੇ ਜਿਹੜੇ ਅਸਲੀ ਨਹੀਂ ਸੀ ਰੱਖਦੇ, ਨਕਲੀ ਮਿੱਟੀ ਦੇ ਫਲ ਰੱਖੇ ਜਾਂਦੇ ਸੀ। ਆਪਾਂ ਵੇਖੇ ਨੇ ਮਿੱਟੀ ਦੇ ਅੰਬ, ਮਿੱਟੀ ਦੇ ਖਰਬੂਜੇ ਛੋਟੇ ਛੋਟੇ ਬਣਾ ਕੇ ਦੁਕਾਨ ਦੇ ਉੱਤੇ ਰੌਣਕ ਕਰਨ ਵਾਸਤੇ ਨਾ ਮਿੱਟੀ ਦੇ ਫਲ ਰੱਖੇ ਜਾਂਦੇ। ਜਿਹੜਾ ਬਾਹਰੋਂ ਹੁਣ ਬੱਚਾ ਆਉਂਦਾ ਖੇਡਦਾ, ਉਹ ਕਹਿੰਦਾ ਮੈਂ ਇਹੋ ਅੰਬ ਲੈਣਾ, ਉਹ ਜ਼ਿਆਦਾ ਸੋਹਣਾ ਹੁੰਦਾ ਹੈ, ਉਹਦਾ ਸੁਹੱਪਣ ਜ਼ਿਆਦਾ ਹੁੰਦਾ, ਉਹਦੇ 'ਚ ਜ਼ਿਆਦਾ ਰੰਗ ਭਰਿਆ ਹੁੰਦਾ ਹੈ। ਤੇ ਜਿਹੜਾ ਸਿਆਣਾ ਉਹ ਬਾਂਹ ਫੜਦਾ, ਉਹ ਕਹਿੰਦਾ ਇਹ ਅੰਬ ਨਹੀਂ ਹੈ, ਇਹ ਮਿੱਠਾ ਨਹੀਂ ਹੈ, ਇਹ ਸਹੀ ਨਹੀਂ ਹੈ। ਅੱਜ ਵੀ ਬੱਚੇ ਉਹ ਚੀਜ਼ਾਂ ਪਕੜਦੇ ਨੇ, ਉਹ ਗੱਲ ਵੱਖਰੀ ਹੈ ਕਿ ਅਸੀਂ ਵੀ ਉਹੋ ਜਿਹੇ ਹੋ ਗਏ। ਜੇ ਬੱਚਾ ਮੈਗੀ ਫੜਦਾ ਤੇ ਮਾਂ ਕਹਿੰਦੀ ਚੱਲ ਲੈ ਲਾ, ਦੋ ਮਿੰਟਾਂ 'ਚ ਬਣ ਜਾਣੀ ਹੈ। ਜੇ ਬੱਚਾ ਕੋਈ ਉਹੋ ਜਿਹੀ ਚੀਜ਼ ਕੁਰਕੁਰੇ ਵਗੈਰਾ ਫੜਦਾ ਤੇ ਮਾਂ ਵੀ ਕਹਿੰਦੀ ਰੁਪਈਏ ਹੀ ਦਸ ਦੇਣੇ ਨੇ। ਆਪਾਂ ਵੀ ਉੱਦਾਂ ਦੇ ਹੋ ਗਏ। ਪਰ ਕਿਤੇ ਬਜ਼ੁਰਗ ਝਿੜਕਦੇ ਸੀ, ਰੋਕਦੇ ਸੀ ਕਿ ਇਹ ਗੱਲ ਸਹੀ ਨਹੀਂ ਹੈ, ਇਸ ਪਾਸੇ ਨਹੀਂ ਜਾਣਾ। ਜਿਹੜੇ ਤਕੜਾਈ ਨਾਲ ਵਰਜ ਗਏ ਪਈ ਉਹ ਵਰਜ ਗਏ, ਬਾਕੀ ਰੁਲ ਗਏ ਸਮੇਂ ਦੇ ਨਾਲ। ਕਿਉਂਕਿ ਜਦੋਂ ਸਮੇਂ ਦੀ ਹਵਾ ਵਗਦੀ ਹੈ ਨਾ, ਜ਼ਰੂਰੀ ਨਹੀਂ ਸਾਰੇ ਬਚ ਜਾਣ ਤੇ ਜ਼ਰੂਰੀ ਇਹ ਵੀ ਨਹੀਂ ਕਿ ਸਾਰੇ ਮਾਰੇ ਜਾਣ, ਪਰ ਰਗੜਾ ਜ਼ਰੂਰ ਲੱਗਦਾ ਹੈ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਖਦੇ ਨਚ ਰਾਜ ਸੁਖ ਮਿਸ਼ਟੰ। ਹੁਣ ਸਾਰੇ ਹੀ ਰਾਜ ਭਾਗ ਵੱਲ ਭੱਜਦੇ ਨਾ, ਮੈਨੂੰ ਵੀ ਕੋਈ ਅਹੁਦਾ ਮਿਲ ਜਾਵੇ, ਮੈਨੂੰ ਵੀ ਮਿਲ ਜਾਵੇ, ਮੈਂ ਵੀ ਕੋਈ ਨਾ ਕੋਈ ਪ੍ਰਾਪਤੀ ਕਰ ਲਵਾਂ, ਸਰਕਾਰ ਦੇ ਦੁਆਰਾ ਕਰਾਂ, ਲੋਕਾਂ ਦੇ ਦੁਆਰਾ ਕਰਾਂ, ਕੋਈ ਨਾ ਕੋਈ ਅਹੁਦਾ ਮਿਲ ਜਾਵੇ। ਦੌੜ ਬਹੁਤੀ ਲੱਗੀ ਹੋਈ, ਪਰ ਮਹਾਰਾਜ ਕਹਿੰਦੇ ਨਹੀਂ। ਉਹ ਗੱਲ ਵੱਖਰੀ ਹੈ ਕਿ ਅਸੀਂ ਕਹੀ ਜਾਂਦੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਜੀ ਰਾਜ ਲਓ ਤੇ ਰਾਜ ਅਸੀਂ ਲੈਣਾ ਹੈ। ਉਹ ਕਿਹੜਾ ਰਾਜ ਕਹਿੰਦੇ ਨੇ, ਇਹਦੇ ਨਾਲ ਨਹੀਂ ਕੋਈ ਮਤਲਬ, ਕਿੱਥੇ ਰਾਜ ਕਰਨਾ ਹੈ।
ਕੌਣ ਰਾਜ ਕਰ ਸਕਦਾ ਹੈ ਉੱਥੇ? ਸਤਿਗੁਰੂ ਮਹਾਰਾਜ ਆਖਦੇ ਨਚ ਰਾਜ ਸੁਖ ਮਿਸ਼ਟੰ ਨਹੀਂ ਭਈ। ਰਾਜ ਭਾਗ ਦੇ ਵਿੱਚ ਵੀ ਮਿਠਾਸ ਨਹੀਂ ਹੈ, ਮਿੱਠਾ ਨਹੀਂ ਹੈ ਉਹ। ਜੇ ਤੂੰ ਕਹੇ ਰਾਜ ਭਾਗ ਦੇ ਵਿੱਚ ਸਾਰੀ ਮਿਠਾਸ ਹੈ, ਮੈਂ ਇਹਦੇ ਵਿੱਚ ਪੈ ਕੇ ਉਸ ਮਿੱਠੇ ਦਾ ਆਨੰਦ ਮਾਣ ਸਕਦਾ, ਮੈਨੂੰ ਇਹ ਮਿੱਠਾ ਲੱਗੇਗਾ। ਮਹਾਰਾਜ ਕਹਿੰਦੇ ਨਹੀਂ, ਨਚ ਰਾਜ ਸੁਖ ਮਿਸ਼ਟੰ, ਨਹੀਂ ਰਾਜ ਭਾਗ ਦੇ ਵਿੱਚ ਸੁੱਖ ਹੈ। ਨਚ ਭੋਗ ਰਸ ਮਿਸ਼ਟੰ, ਭੋਗ ਕਿੰਨੇ ਤਰ੍ਹਾਂ ਦੇ ਭੋਗ ਨੇ, ਅੱਖਾਂ ਕੁਝ ਹੋਰ ਭੋਗਣਾ ਚਾਹੁੰਦੀਆਂ ਨੇ, ਕੰਨ ਕੁਝ ਹੋਰ ਭੋਗਣਾ ਚਾਹੁੰਦੇ ਨੇ, ਇੰਦਰੀਆਂ ਕੁਝ ਹੋਰ ਭੋਗਣਾ ਚਾਹੁੰਦੀਆਂ ਨੇ। ਮਹਾਰਾਜ ਕਹਿੰਦੇ ਨਹੀਂ, ਨਚ ਭੋਗ ਰਸ ਮਿਸ਼ਟੰ ਨਚ ਮਿਸ਼ਟੰ ਸੁਖ ਮਾਇਆ। ਜਿਹੜੇ ਮਾਇਆ ਦੇ ਜਿੰਨੇ ਵੀ ਸੁੱਖ ਨੇ, ਪੈਸੇ ਨਾਲ ਜਿੰਨੇ ਸੁੱਖ ਖਰੀਦੇ ਜਾ ਸਕਦੇ ਨੇ, ਪੈਸੇ ਨਾਲ ਜਿੰਨੀਆਂ ਵਸਤੂਆਂ ਖਰੀਦੀਆਂ ਜਾ ਸਕਦੀਆਂ ਨੇ, ਬੜੇ ਸਿਆਣੇ ਵਿਦਵਾਨ ਨੇ ਆਖਿਆ ਪੈਸੇ ਨਾਲ ਚੰਗਾ ਵਧੀਆ ਬੈੱਡ, ਚੰਗਾ ਸੋਹਣਾ ਗੱਦਾ, ਏਸੀ, ਹੋਰ ਕਮਰੇ ਦੇ ਵਿੱਚ ਜਿੰਨੀਆਂ ਮਰਜ਼ੀ ਸਹੂਲਤਾਂ ਖਰੀਦੀਆਂ ਜਾਂਦੀਆਂ ਨੇ, ਪੈਸੇ ਨਾਲ ਨੀਂਦ ਤੇ ਚੈਨ ਨਹੀਂ ਖਰੀਦਿਆ ਜਾਂਦਾ। ਇੱਥੇ ਸਤਿਗੁਰੂ ਮਹਾਰਾਜ ਆਖਦੇ ਨਚ ਮਿਸ਼ਟੰ ਸੁਖ ਮਾਇਆ, ਜਿੰਨੇ ਮਾਇਆ ਦੇ ਸੁੱਖ ਨੇ। ਪਹਿਲਾਂ ਵੀ ਆਪਾਂ ਸ਼ਬਦ ਸਰਵਣ ਕੀਤੇ ਨੇ, ਸਤਿਗੁਰੂ ਮਹਾਰਾਜ ਆਖਦੇ ਸਾਕਤ ਬੰਦ ਭਏ ਹੈ ਮਾਇਆ, ਬਿਖ ਸੰਚੇ ਲਾਏ ਜਕੀੜਾ। ਜਕੜਿਆ ਪਿਆ ਸੀ ਤੇ ਮਾਇਆ ਨੂੰ ਛੱਡਦੇ ਨਹੀਂ, ਮਾਇਆ ਦੇ ਪੈਰ ਦੋਵਾਂ ਹੱਥਾਂ ਨਾਲ ਫੜੇ ਨੇ, ਛੱਡਣ ਨੂੰ ਦਿਲ ਨਹੀਂ ਕਰਦਾ ਤੇ ਗੁਰੂ ਦੇ ਚਰਨ ਫੜਨ ਨੂੰ ਦਿਲ ਨਹੀਂ ਕਰਦਾ, ਕਿਉਂਕਿ ਉੱਥੇ ਦੀ ਸਾਨੂੰ ਸੋਝੀ ਨਹੀਂ। ਜਿਨ੍ਹਾਂ ਨੂੰ ਸੋਝੀ ਹੋ ਜਾਂਦੀ ਉਹ ਤੇ ਛੱਡਦੇ ਨਹੀਂ, ਉਹ ਗੁਰੂ ਮਹਾਰਾਜ ਦੇ ਚਰਨਾਂ ਤੋਂ ਇੱਧਰ ਉੱਧਰ ਧਿਆਨ ਪਰੇ ਕਰਦੇ ਹੀ ਨਹੀਂ। ਪਰ ਗੁਰਮੁਖ ਪਿਆਰਿਓ ਸਾਹਿਬ ਆਖਦੇ ਨਹੀਂ, ਰਾਜ ਭਾਗ ਦੇ ਵਿੱਚ ਸੁੱਖ ਨਹੀਂ, ਰਸਾਂ ਕਸਾਂ ਦੇ ਵਿੱਚ ਸੁੱਖ, ਅਤੇ ਨਾ ਹੀ ਸੁੱਖ ਹੈ ਮਾਇਆ ਦੇ ਨਾਲ ਜਿੰਨੇ ਪਦਾਰਥ ਜਿੰਨੇ ਸੁੱਖ ਖਰੀਦੇ ਜਾ ਸਕਦੇ ਨੇ। ਕਿਉਂਕਿ ਗੁਰਮੁਖ ਪਿਆਰੋ ਇੱਕ ਦਿਨ ਵਿਚਾਰ ਆ ਰਹੀ ਸੀ ਕਿ ਜੰਗਲ ਦੇ ਵਿੱਚ ਜਿੰਨੇ ਜੀਵ ਰਹਿੰਦੇ ਨੇ, ਜਦੋਂ ਕੋਈ ਮਨੁੱਖ ਜਾਂਦਾ ਹੈ ਉਹਨਾਂ ਵਾਸਤੇ ਫਲ ਲੈ ਕੇ ਜਾਂਦਾ ਹੈ, ਉਹਨਾਂ ਵਾਸਤੇ ਪ੍ਰਸ਼ਾਦੇ ਲੈ ਕੇ ਜਾਂਦਾ ਹੈ, ਉਹਨਾਂ ਨੂੰ ਪਾ ਦਈਏ ਜੀਵਾਂ ਨੂੰ, ਉਹਨਾਂ ਲਈ ਪਾਣੀ ਪਹੁੰਚਾਉਂਦਾ ਹੈ ਉੱਥੇ ਜੰਗਲ ਦੇ ਵਿੱਚ ਹੀ। ਕਈ ਤਰ੍ਹਾਂ ਦਾ ਭਲਾ ਲੋਕ ਕਰਦੇ ਨੇ ਜੰਗਲੀ ਜੀਵਾਂ ਦਾ, ਪਰ ਜੰਗਲੀ ਜੀਵਾਂ ਨੂੰ ਦੋ ਕੁ ਗੱਟੀਆਂ ਜਿਹੜੀਆਂ ਪੈਸਿਆਂ ਦੀਆਂ ਸੁੱਟ ਕੇ ਵੇਖਿਓ ਵੀ ਉਹਨਾਂ ਨੂੰ ਚਾਹੀਦੇ ਨੇ ਉਹ। ਪੰਜ ਸੌ ਪੰਜ ਸੌ ਵਾਲੇ ਨੋਟ, ਦੋ ਦੋ ਹਜ਼ਾਰ ਦੇ ਨੋਟ ਉਹਨਾਂ ਦੇ ਅਗਾੜੀ ਸੁੱਟ ਕੇ ਵੇਖਿਓ ਭਲਾ ਉਹ ਲੈਂਦੇ ਆ। ਮੱਝਾਂ ਦੇ ਅੱਗੇ ਸੁੱਟਿਓ, ਕਹਿੰਦੀਆਂ ਅਸੀਂ ਤੇ ਪੱਠੇ ਖਾਣੇ, ਪਾਣੀ ਪੀਣਾ, ਅਸੀਂ ਇਹਨਾਂ ਨੂੰ ਕੀ ਕਰਨਾ ਹੈ।
ਸਤਿਗੁਰੂ ਮਹਾਰਾਜ ਆਖਦੇ ਤੇਰੇ ਨਾਲੋਂ ਤੇ ਪਸ਼ੂ ਸਿਆਣੇ ਪਈ, ਪੰਛੀ ਵੀ ਸਿਆਣੇ। ਉਹ ਕਹਿੰਦੇ ਅਸੀਂ ਦਾਣਾ ਚੁਗਣਾ, ਦੋ ਦਾਣੇ ਸਾਡੀ ਦਿਹਾੜੀ ਦੀ ਖੁਰਾਕ ਹੈ, ਕੱਲ੍ਹ ਦੀ ਖੁਰਾਕ ਦਾ ਪ੍ਰਬੰਧ ਫਿਰ ਕਰਤਾ ਪੁਰਖ ਕਰ ਦੇਵੇਗਾ। ਇਹ ਬੰਦੇ ਨੂੰ ਹੀ ਦੌੜ ਲੱਗੀ ਹੋਈ ਆ, ਵੀ ਰੱਖ ਲਾਂ, ਉਹ ਵੀ ਰੱਖ ਲਾਂ, ਅੰਦਰ ਰੱਖ ਲਾਂ, ਉਸ ਕਮਰੇ 'ਚ ਰੱਖ ਲਾਂ। ਹੁਣ ਕਈ ਪਕੜੇ ਵੀ ਜਾਂਦੇ ਪਈ, ਬਹੁਤ ਮਾਇਆ ਜਿਹੜੀ ਅਰਬਾਂ ਰੁਪਈਆ ਅੰਦਰ ਰੱਖਿਆ ਹੋਇਆ ਉਹਨਾਂ ਨੇ। ਪਰ ਸਾਹਿਬ ਆਖਦੇ ਮਾਇਆ ਦੇ ਨਾਲ ਖਰੀਦੇ ਜਾਣ ਵਾਲੇ ਸੁੱਖ, ਇਹਨਾਂ ਵਿੱਚ ਸੁੱਖ ਨਹੀਂ ਹੈ। ਤੇ ਸਮਝ ਕਿਹਨੂੰ ਆਉਣੀ ਹੈ? ਗੁਰਮੁਖ ਪਿਆਰਿਓ, ਸਮਝ ਉਸ ਨੂੰ ਆਉਣੀ ਹੈ ਜਿਹੜਾ ਗੁਰੂ ਨਾਲ ਪਿਆਰ ਪੈ ਗਿਆ, ਜਿਸ ਦਾ ਜਿਸ ਦਾ ਮਨ ਜਿਹੜਾ ਹੈ ਉਹ ਹੁਣ ਅਵਸਥਾ ਵਿੱਚ ਚਲੇ ਗਿਆ। ਓਨਾ ਚਿਰ ਤੱਕ ਆਪਾਂ ਇਹ ਨਹੀਂ ਕਿ ਸੁਣਨੀ ਨਹੀਂ ਬਾਣੀ, ਮਨ ਮੰਨਦਾ ਨਹੀਂ ਤੇ ਗੁਰਬਾਣੀ ਨਹੀਂ ਸੁਣਨੀ ਨਹੀਂ, ਸੁਣੀ ਜਾਣੀ ਹੈ। ਜਦੋਂ ਪਹੁੰਚ ਗਿਆ ਫਿਰ ਇਹਦੇ ਅਸਲੀ ਅਰਥਾਂ ਦਾ ਪਤਾ ਉੱਦਾਂ ਲੱਗਦਾ, ਕਿਤਾਬਾਂ ਗ੍ਰੰਥਾਂ ਵਿੱਚੋਂ ਨਹੀਂ ਲੱਗਦਾ। ਸਾਹਿਬ ਆਖਦੇ ਮਾਇਆ ਨਾਲ ਖਰੀਦੇ ਜਾਣ ਵਾਲੇ ਸੁੱਖਾਂ ਵਿੱਚ ਵੀ ਮਿਠਾਸ ਨਹੀਂ ਹੈ। ਮਿਸ਼ਟੰ
ਮਿਸ਼ਟੰ ਸਾਧ ਸੰਗ ਹਰ, ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨੰ।
ਔਰ ਸਤਿਗੁਰੂ ਮਹਾਰਾਜ ਇੰਨੀਆਂ ਇੰਨੀਆਂ ਵੱਡੀਆਂ ਇਹ ਵਸਤਾਂ ਪ੍ਰਾਪਤੀਆਂ ਨੇ ਜਿਨ੍ਹਾਂ ਚੋਂ ਆਪ ਜੀ ਕਹੀ ਜਾਂਦੇ ਕਿ ਮਿਠਾਸ ਹੀ ਨਹੀਂ, ਇਹਨਾਂ ਵਿੱਚ ਮਿੱਠਾ ਨਹੀਂ, ਇਹਨਾਂ ਦੇ ਵਿੱਚ ਪ੍ਰੇਮ ਨਹੀਂ ਪਾਉਣਾ। ਔਰ ਸਤਿਗੁਰੂ ਮਹਾਰਾਜ ਮਿੱਠਾ ਹੈ ਕਿੱਥੇ ਹੈ? ਗੁਰਮੁਖ ਪਿਆਰਿਓ, ਮਿੱਠਾ ਉੱਥੇ ਹੈ ਜਿੱਥੇ ਮਨੁੱਖਾਂ ਦਾ ਮਨ ਹੀ ਨਹੀਂ ਜਾਂਦਾ, ਜਿੱਥੇ ਅਸੀਂ ਮਨ ਨੂੰ ਜਾਣ ਹੀ ਨਹੀਂ ਦਿੰਦੇ। ਕਿਉਂਕਿ ਜਿਵੇਂ ਗੱਡੀ ਹੋਵੇ ਬਹੁਤ ਸੋਹਣੀ ਤੇ ਮਹਿੰਗੀ, ਤੇ ਡਰਾਈਵਰ ਵਿੱਚ ਨਿਕੰਮਾ ਬਿਠਾ ਦਿਓ ਜਿਹੜਾ ਜਾ ਕੇ ਮਾਰ ਦੇਵੇ ਕਿਤੇ ਨਾ ਕਿਤੇ, ਜਾਂ ਐਵੇਂ ਹੀ ਰੇਸ ਦੇ ਦੇ ਕੇ ਤੇ ਉਹਨੂੰ ਫੇਲ ਹੀ ਕਰਦੇ ਸਾਰੇ ਪੁਰਜੇ ਹੀ ਉਹਦੇ। ਇਸੇ ਤਰ੍ਹਾਂ ਇਹ ਸਰੀਰ ਰੂਪੀ ਮਸ਼ੀਨਰੀ ਹੈ, ਇਹ ਗੱਡੀ ਹੈ, ਇਹ ਇਹਨੂੰ ਡਰਾਈਵ ਇਹਨੂੰ ਮਨ ਕਰਦਾ ਹੈ, ਚਲਾਉਂਦਾ ਇਹਨੂੰ ਮਨ ਹੈ। ਹੁਣ ਤੁਸੀਂ ਚੋਰ ਦਾ ਮਨ ਵੇਖੋ, ਉਹਨੂੰ ਪਤਾ ਵੀ ਹੁੰਦਾ ਕਿ ਮਾਰ ਪੈਣੀ, ਇਸ ਤਰ੍ਹਾਂ ਹੋਣਾ ਹੈ, ਹੁਣ ਮੈਂ ਪਕੜਿਆ ਜਾਵਾਂਗਾ, ਪਰ ਉਹ ਆਪਣੀ ਆਦਤ ਤੋਂ ਨਹੀਂ ਹਟਦਾ। ਇਸੇ ਤਰ੍ਹਾਂ ਗੁਰਮੁਖ ਪਿਆਰੋ, ਸਰੀਰ ਨੂੰ ਸਜਾਉਣਾ, ਸਰੀਰ ਨੂੰ ਚੰਗੀ ਤਰ੍ਹਾਂ ਚੰਗੇ ਚੰਗੇ ਪਦਾਰਥ ਲਾ ਕੇ ਮਹਿਕਾਉਣਾ, ਸਰੀਰ ਨੂੰ ਚੰਗੇ ਕੱਪੜੇ ਪਾਉਣੇ, ਸਰੀਰ ਨੂੰ ਚੰਗੀ ਖੁਰਾਕ ਦੇਣੀ, ਸਰੀਰ ਵਾਸਤੇ ਐਕਸਰਸਾਈਜ਼ ਕਰਨੀ, ਸਰੀਰ ਨੂੰ ਚੰਗਾ ਸੁੱਖ ਦੇਣਾ, ਏਸੀ ਵਿੱਚ ਰੱਖਣਾ, ਇਹਦੇ ਨਾਲ ਨਾਲ ਮਨ ਵੱਲ ਵੀ ਧਿਆਨ ਦੇਣਾ ਚਾਹੀਦਾ ਕਿ ਡਰਾਈਵ ਤੇ ਇਹਨੇ ਕਰਨਾ, ਚਲਾਉਣਾ ਤੇ ਇਹਨੇ ਹੈ, ਜਿਹਨੇ ਚਲਾਉਣਾ ਹੈ ਉਹਦੇ ਵੱਲ ਕੋਈ ਧਿਆਨ ਨਹੀਂ। ਇਹ ਸਾਡੀ ਗਲਤੀ ਨਹੀਂ।
ਬਾਣੀ ਵਿੱਚ ਬਖਸ਼ਿਸ਼ ਕਰਦੇ, ਸਨਕਾਦਿਕ ਨਾਰਦ ਮੁਨ ਸੇਖਾ, ਤਿਨ ਭੀ ਤਨ ਮੈਂ ਮਨ ਨਹੀਂ ਪੇਖਾ। ਇਹ ਜਿੰਨੇ ਰਾਜੇ ਮਹਾਰਾਜੇ, ਦੇਵੀ ਦੇਵਤੇ, ਰਿਸ਼ੀ ਮੁਨੀ ਤਪਸਵੀ ਹੋਏ ਨਾ, ਉਹਨਾਂ ਸਰੀਰ ਰੂਪੀ ਮਸ਼ੀਨਰੀ ਤੇ ਵੇਖ ਲਈ ਤੇ ਪਰ ਇਹਦੇ ਵਿੱਚ ਬੈਠਣ ਵਾਲਾ ਡਰਾਈਵਰ ਨਹੀਂ ਵੇਖਿਆ ਜਿਹੜਾ ਇਹਨੂੰ ਚਲਾਉਣ ਵਾਲਾ ਹੈ। ਉਹਨੇ ਦੇਵਤਿਆਂ ਦੇ ਸਰੀਰ ਵੀ ਐਵੇਂ ਪੁੱਠੇ ਸਿੱਧੇ ਇੱਧਰ ਉੱਧਰ ਚਲਾ ਕੇ ਉਹਨਾਂ ਨੂੰ ਵੀ ਸ਼ਰਾਪ ਦਵਾਏ। ਦੇਵਤਿਆਂ ਕੋਲੋਂ ਵੀ ਗਲਤੀਆਂ ਹੋਈਆਂ। ਸਤਿਗੁਰੂ ਮਹਾਰਾਜ ਆਖਦੇ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੈ ਮਨ ਕਹਾਂ ਸਮਾਈ। ਉਹ ਭਾਊ, ਇਸ ਮਨ ਦੀ ਖੋਜ ਕਰੋ। ਜਦੋਂ ਸਰੀਰ ਮਰ ਜਾਂਦਾ, ਸੜ ਜਾਂਦਾ, ਉਦੋਂ ਵੀ ਇਹ ਨਿਕਲ ਕੇ ਪਾਸੇ ਤੇ ਹੋ ਜਾਂਦਾ ਹੈ, ਉਦੋਂ ਵੀ ਵਿੱਚ ਨਹੀਂ ਆਉਂਦਾ, ਇੰਨਾ ਤੇਜ਼ ਹੈ। ਆਖਦੇ ਗੁਰ ਪ੍ਰਸਾਦੀ ਜੈ ਦੇਉ ਨਾਮਾ, ਭਗਤ ਕੈ ਹੇਤ ਇਨਹੀ ਹੈ ਜਾਣਾ। ਜਿੰਨੇ ਗੁਰੂ ਦੀ ਕਿਰਪਾ ਪ੍ਰਾਪਤ ਕਰ ਲਈ, ਉਹ ਸਮਝ ਲੈਂਦਾ ਕਿ ਇਹਨੂੰ ਚਲਾਉਣ ਵਾਲਾ ਕੌਣ ਹੈ। ਉਹ ਸਰੀਰ ਵੱਲ ਧਿਆਨ ਨਹੀਂ ਦਿੰਦਾ, ਉਹ ਚਲਾਉਣ ਵਾਲੇ ਵੱਲ ਧਿਆਨ ਦਿੰਦਾ ਹੈ ਕਿ ਇਹਨੂੰ ਪਕੜੀਏ ਪਹਿਲਾਂ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਦੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਪਾਤਸ਼ਾਹ ਨੇ ਸਰੀਰ ਨੂੰ ਨਹੀਂ ਪਕੜਿਆ, ਮਨ ਨੂੰ ਪਕੜਿਆ। ਆਹ ਜਿਹੜਾ ਮੁੱਖ ਬੰਦਾ, ਇਹਨੂੰ ਪਹਿਲਾਂ ਫੜੋ, ਇਹਨੂੰ ਪਹਿਲਾਂ ਕਾਬੂ ਕਰਨਾ ਚਾਹੀਦਾ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਸਤਿਗੁਰੂ ਮਹਾਰਾਜ ਨੇ ਸਿੱਖ ਤੇ ਇੰਨੀ ਕੁ ਕਿਰਪਾ ਕਰ ਦਿੱਤੀ, ਇਹਦੇ ਵਸ ਵਿੱਚ ਮਨ ਆ ਗਿਆ। ਜਦੋਂ ਮਨ ਵਸ ਵਿੱਚ ਆ ਗਿਆ ਗੁਰਮੁਖ ਪਿਆਰੋ, ਫਿਰ ਸਰੀਰ ਵੀ ਵਸ ਵਿੱਚ ਆ ਜਾਂਦਾ ਹੈ। ਨਹੀਂ ਤੇ ਸਰੀਰ ਨੂੰ ਵਸ ਵਿੱਚ ਕਰਦੀਆਂ ਸਰਕਾਰਾਂ ਦੋਹਰੀਆਂ ਹੋ ਗਈਆਂ, ਜੇਲ੍ਹਾਂ ਬਣਾ ਲਈਆਂ। ਵੀਹ ਵੀਹ ਸਾਲ ਸਰੀਰ ਦੀ ਕੈਦ ਕੱਟਣ ਤੋਂ ਬਾਅਦ ਵੀ ਮਨੁੱਖ ਸੁਧਰਿਆ ਨਹੀਂ, ਕਿਉਂਕਿ ਮਨ ਨੂੰ ਨਹੀਂ ਪਕੜਿਆ। ਮਨ ਨੂੰ ਨਾ ਜੱਜ ਫੜ ਸਕਦਾ ਹੈ, ਨਾ ਕੋਈ ਪੁਲਿਸ ਅਫਸਰ ਫੜ ਸਕਦਾ ਹੈ, ਕਿਉਂਕਿ ਕਈ ਪੁਲਿਸ ਵਿੱਚੋਂ ਹੀ ਹੁਣ ਵੇਖੋ ਕੋਈ ਨਸ਼ਾ ਵੇਚਦੇ ਫੜੇ ਗਏ ਨਾ ਬੰਦੇ ਅਫਸਰ, ਕਿਉਂਕਿ ਉਹਨਾਂ ਦਾ ਬਾਹਰੋਂ ਵਰਦੀ ਪਾਈ ਹੋਈ ਹੈ, ਸਹੁੰ ਖਾਧੀ ਹੋਈ ਕਿ ਅਸੀਂ ਇਸ ਦੇਸ਼ ਮਨੁੱਖਤਾ ਦਾ ਭਲਾ ਕਰਾਂਗੇ, ਪਰ ਅੰਦਰ ਮਨ ਜਿਹੜਾ ਬੈਠਾ ਹੋਇਆ ਉਹ ਕਹਿੰਦਾ ਥੋੜ੍ਹਾ ਬਹੁਤਾ ਤੂੰ ਵੀ ਵੇਚ ਲੈ, ਹੁਣ ਜਿੱਥੇ ਸਾਰੇ ਕਮਾਈ ਕਰਨ ਲੱਗੇ ਕਿਤੇ ਤੂੰ ਨਾ ਰਹਿ ਜੀ। ਉੱਥੇ ਉਹ ਵੀ ਵੇਚਣ ਲੱਗ ਪਿਆ, ਫਿਰ ਪਕੜਿਆ ਗਿਆ। ਕਿੱਡੇ ਕਿੱਡੇ ਵੱਡੇ ਅਹੁਦੇ ਮਾਇਆ ਜੋੜਦੇ ਜੋੜਦੇ ਗੁਰਮੁਖ ਪਿਆਰਿਓ ਫੜੇ ਗਏ। ਸਤਿਗੁਰੂ ਮਹਾਰਾਜ ਆਖਦੇ ਸਮਝ ਕਿੰਨਾਂ ਨੂੰ ਲੱਗਦੀ ਹੈ? ਜਿਨ੍ਹਾਂ ਦਾ ਕੰਮ ਮਨ ਤੇ ਹੋ ਗਿਆ ਤੇ ਮਨ ਨੂੰ ਜਿਨ੍ਹਾਂ ਵਸ ਵਿੱਚ ਕੀਤਾ ਹੈ, ਉਹ ਵਸ ਵਿੱਚ ਹੁੰਦਾ ਹੈ ਸੰਗਤ ਵਿੱਚ ਆਣ ਕੇ। ਸਾਹਿਬ ਆਖਦੇ ਮਿਸ਼ਟੰ ਸਾਧ ਸੰਗ ਹਰ ਨਾਨਕ, ਸਭ ਤੋਂ ਵੱਡੀ ਮਿਠਾਸ ਕਿੱਥੇ ਹੈ? ਸੰਗਤ ਵਿੱਚ। ਆਖੋ ਸਤਨਾਮ ਸ੍ਰੀ। ਸੰਗਤ ਵਿੱਚ ਮਿਠਾਸ ਹੈ। ਹੁਣ ਜੇ ਕੱਲੀ ਮੱਖੀ ਕਹੇ ਮੈਂ ਸ਼ਹਿਦ ਬਣਾ ਲਵਾਂ ਤੇ ਮੈਂ ਛੱਜਾ ਭਰ ਦਿਆਂ, ਉਹਦੇ ਵਿੱਚੋਂ ਬਾਲਟੀ ਭਰ ਲਾਂਗੇ ਆਪਾਂ? ਉਹਦੇ ਵਿੱਚੋਂ ਕਿੰਨਾ ਕੁ ਸ਼ਹਿਦ ਨਿਕਲਣਾ ਹੈ? ਸਾਰੀਆਂ ਮੱਖੀਆਂ ਇਕੱਠੀਆਂ ਹੋ ਕੇ ਸਵੇਰੇ ਉੱਡ ਜਾਂਦੀਆਂ ਨੇ, ਫੁੱਲਾਂ ਦੀਆਂ ਪੱਤੀਆਂ ਤੋਂ ਰਸ ਚੂਸਦੀਆਂ ਨੇ, ਫਿਰ ਆਣ ਕੇ ਉਸ ਰਸ ਦੇ ਵਿੱਚੋਂ ਉਹ ਸ਼ਹਿਦ ਬਣਦਾ ਹੈ। ਇਵੇਂ ਗੁਰਮੁਖ ਪਿਆਰਿਓ, ਆਪਾਂ ਘਰ ਜਿਹੜਾ ਥੋੜ੍ਹਾ ਥੋੜ੍ਹਾ ਸਮਾਂ ਜਪਦੇ ਰਹਿੰਦੇ ਹਾਂ, ਫਿਰ ਜਦੋਂ ਸਾਰੇ ਹੀ ਆਪਾਂ ਸੰਗਤ ਵਿੱਚ ਆਣ ਕੇ ਬੈਠਦੇ, ਫਿਰ ਆਨੰਦ ਆਉਂਦਾ, ਫਿਰ ਸ਼ਹਿਦ ਬਣਦਾ, ਮਿਠਾਸ ਪੈਦਾ ਹੁੰਦੀ ਹੈ, ਕਿਉਂਕਿ ਸਾਰੇ ਹੀ ਆਪਾਂ ਬੋਲਦੇ ਹਾਂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰਮੁਖ ਪਿਆਰੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਰ ਹੀ ਐਸਾ।